ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪੰਚਾਇਤੀ ਚੋਣਾਂ ਨੂੰ ਲੈ ਕੇ ਤੁਸੀਂ ਵੱਖ-ਵੱਖ ਪਿੰਡਾਂ ਦੀਆਂ ਤਸਵੀਰਾਂ ਦੇਖੀਆਂ, ਤਾਂ ਗੱਲ ਕੀਤੀ ਜਾਵੇ ਨੂਰਮਹਿਲ ਦੇ ਪਿੰਡ ਸੁੰਨੜਾ ਦੀ, ਤਾਂ ਉੱਥੇ ਸਾਬਕਾ ਸਰਪੰਚ ਦੇ ਆਰਓ ਦੇ ਵੱਲੋਂ ਜਿਹੜੇ ਪੇਪਰ ਰੱਦ ਕੀਤੇ ਗਏ, ਜਿਸ ਤੋਂ ਬਾਅਦ ਗੁੱਸੇ ਵਿੱਚ ਆ ਕੇ ਜਿਹੜੇ ਆਰਓ ਦੇ ਖਿਲਾਫ ਜਿਹੜਾ ਧਰਨਾ ਲਗਾਇਆ ਗਿਆ ਅਤੇ ਮੁੜ ਉਸ ਨੂੰ ਪੇਪਰ ਦਿੱਤੇ ਗਏ। ਤਾਂ ਹੁਣ ਕਿਵੇਂ ਦੇ ਹਾਲਾਤ ਨੇ, ਇਸ ਮਾਮਲੇ ਦੀ ਪੂਰੀ ਜਾਣਕਾਰੀ ਦੇਣ ਲਈ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਪੱਤਰਕਾਰ ਗੁਰਪ੍ਰੀਤ ਸਿੰਘ ਰੰਧਾਵਾ ਜੀ। ਜਾਣਦੇ ਹਾਂ ਕੀ ਸੀ ਪੂਰਾ ਮਸਲਾ। ਹਾਂਜੀ, ਗੁਰਪ੍ਰੀਤ ਸਿੰਘ ਰੰਧਾਵਾ ਜੀ, ਗੱਲ ਕਰਾਂਗੇ ਨੂਰਮਹਿਲ ਦੇ ਪਿੰਡ ਸੁੰਨੜਾ 'ਚ, ਜਿੱਥੇ ਕਿ ਸਾਬਕਾ ਸਰਪੰਚ ਦੇ ਜਿਹੜੇ ਕਿ ਪੇਪਰ ਰੱਦ ਕੀਤੇ ਗਏ ਸੀ, ਇਸ ਦੇ ਖਿਲਾਫ ਜਿਹੜਾ ਕਿ ਧਰਨਾ ਵੀ ਲਗਾਇਆ ਗਿਆ ਸੀ। ਹੁਣ ਇਸ ਮਾਮਲੇ ਦੇ ਵਿੱਚ ਕੀ ਅਪਡੇਟ ਆ ਤੁਹਾਡੇ ਕੋਲ?
ਮੈਮ, ਅਪਡੇਟ ਨਵੀਂ ਇਹ ਹੈ ਜੀ, ਕਿਉਂਕਿ 5 ਤਰੀਕ ਨੂੰ ਜਦੋਂ ਇਹਨਾਂ ਦੀ ਰਿਟਰਨਿੰਗ ਆਫੀਸਰ ਨੇ ਪੇਪਰ ਰੱਦ ਕੀਤੇ ਆ ਨਾ, ਕਿਉਂਕਿ ਮੇਨ ਚੀਜ਼ ਸਭ ਤੋਂ ਪਹਿਲਾਂ ਤਾਂ ਐਨਓਸੀ ਤੋਂ ਬਿਨਾਂ ਪੇਪਰ ਜਮ੍ਹਾਂ ਨਹੀਂ ਹੁੰਦੇ।
ਜੀ ਬਿਲਕੁਲ।
ਕਿਉਂਕਿ ਪਹਿਲਾਂ ਉਹਨਾਂ ਦੀ ਐਨਓਸੀ ਕਲੀਅਰ ਨਹੀਂ ਹੋਈ ਸੀ, ਉਸ ਤੋਂ ਬਾਅਦ ਉਹ ਪੇਪਰ ਵੀ ਜਮ੍ਹਾਂ ਹੋਇਆ, ਪਰ ਦੂਸਰੇ ਦਿਨ ਉਹ ਜਿਹੜੇ ਉਹ ਪੇਪਰ ਰੱਦ ਹੋ ਜਾਂਦੇ ਆ। ਇਹ ਇੱਕ ਯਾਦ ਹੋਵੇ, ਰਿਟਰਨਿੰਗ ਆਫੀਸਰ ਬੰਦਾ ਇਹ ਉਹੀ ਆ ਜਿਹੜਾ ਰਾਤ ਨੂੰ ਕਿਸੇ ਦੇ ਪੇਪਰ ਜਿਹੜਾ ਕਿਸੇ ਦੂਜੀ ਪਾਰਟੀ ਦੇ ਧਿਰ ਦੇ ਜਿਹੜੇ ਪੇਪਰ ਰਾਤ ਨੂੰ ਫੜਨਾ ਕਾਬੂ ਕੀਤਾ ਗਿਆ ਸੀ।
ਜੀ ਜੀ।
ਉਸ ਤੋਂ ਬਾਅਦ ਦੇ ਵਿੱਚ ਕੱਲ ਦੀ ਗੱਲ ਸਮਾਚਾਰ ਇਹ ਪ੍ਰਾਪਤ ਹੋਇਆ ਕਿ ਕੱਲ ਉਸ ਜਿਹੜਾ ਸਰਪੰਚ, ਸਾਬਕਾ ਸਰਪੰਚ ਸੀ, ਉਹਦੇ ਵੱਲੋਂ ਤੇ ਬੀਐਸਪੀ ਦੇ ਨੇਤਾਵਾਂ ਦੇ ਵੱਲੋਂ ਰਿਟਰਨਿੰਗ ਆਫੀਸਰ ਦੇ ਹੱਕ ਦੇ ਵਿੱਚ, ਰਿਟਰਨਿੰਗ ਆਫੀਸਰ ਦੇ ਖਿਲਾਫ ਜਿਹੜਾ ਹੈ ਧਰਨਾ ਪ੍ਰਦਰਸ਼ਨ ਕੀਤਾ ਗਿਆ ਵੀ ਜਿਹੜਾ ਵੀ ਇਹ ਜਿਹੜਾ ਸਾਬਕਾ ਆਪਣੀ ਸਰਪੰਚ ਸੀ, ਉਹਨਾਂ ਨੇ ਪੇਪਰ ਜਿਹੜੇ ਬਹਾਲ ਕਰਾਉਣ ਦੇ ਲਈ।
ਜੀ
ਤੇ ਉਸ ਤੋਂ ਬਾਅਦ ਵਿੱਚ ਧਰਨਾ ਜਿਹੜਾ ਲਗਭਗ ਕਿਤੇ ਨਾ ਕਿਤੇ ਕਾਮਯਾਬ ਹੁੰਦਾ ਨਜ਼ਰ ਆਇਆ, ਜਿਹਦੇ ਵਿੱਚ ਕਿ ਜਿਹੜੇ ਉਹਨਾਂ ਦੇ ਪੇਪਰ ਸੀਗੇ ਬਹਾਲ ਵੀ ਹੋਏ ਤੇ ਨਾਲ ਉਹਨਾਂ ਨੂੰ ਚੋਣ ਨਿਸ਼ਾਨ ਵੀ ਮਿਲ ਚੁੱਕਿਆ।
ਜੀ ਜੀ ਜੀ। ਤੇ ਇੱਥੇ ਪੁੱਛਣਾ ਚਾਹਾਂਗੇ ਰੰਧਾਵਾ ਜੀ ਵੀ ਆਖਰ ਅਜਿਹਾ ਕਿਉਂ ਕੀਤਾ ਗਿਆ, ਕਿਉਂਕਿ ਜਦੋਂ ਬਾਕੀਆਂ ਦੇ ਪੇਪਰ ਹੋ ਰਹੇ ਸੀ ਤਾਂ ਸਾਬਕਾ ਸਰਪੰਚ ਦੇ ਪੇਪਰ ਰੱਦ ਕਰਨ ਦੇ ਪਿੱਛੇ ਦਾ ਕੀ ਕਾਰਨ ਮੰਨਿਆ ਜਾ ਸਕਦਾ?
ਅਸਲ ਮੇਨ ਗੱਲ ਇਹ ਸੀਗੀ, ਸਾਬਕਾ ਸਰਪੰਚ ਦੇ ਉੱਤੇ ਇਲਜ਼ਾਮ ਸੀ, ਪਿੰਡ ਦੇ ਵਿੱਚ ਕਾਫੀ ਧੋਖਾਧੜੀ ਦੇ ਇਲਜ਼ਾਮ ਪਹਿਲਾਂ ਤੋਂ ਲੱਗੇ ਆਈਸ ਚੱਲਦੇ ਸੀਗੇ, ਜਿਹਦੇ ਕਾਰਨ ਉਹਨਾਂ ਦੀ ਐਨਓਸੀ ਕਲੀਅਰ ਨਹੀਂ ਹੋਈ ਸੀ।
ਜੀ ਜੀ
ਐਨਓਸੀ ਕਲੀਅਰ ਨਾ ਹੋਣ ਕਾਰਨ ਉਸ ਤੋਂ ਬਾਅਦ ਉਹਨਾਂ ਦੇ ਪੇਪਰ ਵੀ ਰੱਦ ਕੀਤੇ ਗਏ। ਪਰ ਹੈਰਾਨੀ ਵਾਲੀ ਗੱਲ ਇਸ ਚੀਜ਼ ਦੀ ਆਉਂਦੀ ਆ ਵੀ ਸਰਪੰਚ ਦੇ ਦੁਬਾਰਾ ਤੋਂ ਜਿਹੜਾ ਉਹ ਸਾਬਕਾ ਸਰਪੰਚ ਸੀ, ਉਹਦੇ ਪੇਪਰ ਦੁਬਾਰਾ ਕਿਉਂ ਲੈ ਗਿਆ ਤੇ ਦੁਬਾਰਾ ਲੈਣ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਚੋਣ ਨਿਸ਼ਾਨ ਵੀ ਦਿੱਤਾ ਜਾਂਦਾ। ਪਹਿਲਾਂ ਇੱਕ ਐਨਓਸੀ ਕੈਂਸਲ ਕੀਤੀ ਜਾਂਦੀ ਆ, ਉਹੀ ਬੀਡੀਪੀਓ ਜਿਹੜਾ ਨੂਰਮਹਿਲ ਦਾ ਬੀਡੀਓ ਆ, ਤਹਿਸੀਲਦਾਰ ਆ, ਨੂਰਮਹਿਲ ਦੇ ਬੀਡੀਓ ਵੱਲੋਂ ਜਿਹੜੇ ਹੈਗੇ ਪੇਪਰ ਉਹ ਖਾਰਜ ਕੀਤੇ ਜਾਂਦੀ ਆ, ਜਿਹੜੀ ਉਹ ਐਨਓਸੀ ਖਾਰਜ ਕੀਤੀ ਜਾਂਦੀ ਤੇ ਦੁਬਾਰਾ ਉਹ ਜਿਹੜੀ ਐਨਓਸੀ ਆ ਉਹ ਤਹਿਸੀਲਦਾਰ ਦੇ ਸਾਈਨ ਹੋਣ ਕਾਰਨ, ਬੀਡੀਓ ਦੇ ਸਾਈਨ ਹੋਣ ਕਾਰਨ ਤੇ ਇੱਕ ਸੀਡੀਪੀਓ ਦੇ ਸਾਈਨ ਹੋਣ ਤੋਂ ਬਾਅਦ ਦੇ ਵਿੱਚ ਉਹ ਬਹਾਲ ਕਿਵੇਂ ਹੋ ਜਾਂਦੀ ਆ?
ਜੀ
ਜੇਕਰ ਐਨਓਸੀ ਦਾ ਕੋਈ ਚੱਕਰ ਹੈ ਨਹੀਂ ਤੇ ਲੋਕਾਂ ਨੂੰ ਐਨਓਸੀ ਦੇ ਚੱਕਰ ਦੇ ਵਿੱਚ ਪਾਇਆ ਕਿਉਂ ਗਿਆ? ਇਲੈਕਸ਼ਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਜ਼ਰੂਰ ਖੜੇ ਹੁੰਦੇ ਨੇ ਵੀ ਆਖਿਰਕਾਰ ਐਨਓਸੀ ਸਿਰਫ ਇੱਕ ਨਾਂ ਦੀ ਆ ਤੇ ਨਾਂ ਦੀ ਐਨਓਸੀ ਨੇ ਕਿਤੇ ਨਾ ਕਿਤੇ ਵੱਡਾ ਵੱਡੇ ਮਸ ਜ਼ਰੂਰ।
ਜੀ।
ਜਿਵੇਂ ਕਿ ਪਿੰਡ ਸੁੰਨੜਾ ਹੋਇਆ ਹੋਇਆ ਆ, ਹੁਣ ਦੂਜੀ ਧਿਰ ਜਿਹੜੀ ਹੈਗੀ ਆ ਉਹ ਆਪਣੇ ਜਿਵੇਂ ਕਿ ਉਹਨਾਂ ਨੇ ਧਰਨਾ ਪ੍ਰਦਰਸ਼ਨ ਕੀਤਾ, ਉਮੀਦ ਕਰਦੇ ਆ ਉਹ ਜਤਾਈ ਜਾ ਰਹੀ ਆ ਵੀ ਸ਼ਾਇਦ ਜਿਹੜੀ ਦੂਜੀ ਧਿਰ ਹੈਗੀ ਆ ਉਹ ਵੀ ਹੁਣ ਧਰਨਾ ਪ੍ਰਦਰਸ਼ਨ ਕਰਨ ਲਈ ਤਿਆਰ ਆ, ਵੀ ਕਿਉਂਕਿ ਜਿਹੜੇ ਇਹ ਚੀਜ਼ਾਂ ਹੋ ਰਹੀਆਂ ਨੇ ਸੰਵਿਧਾਨ ਤੋਂ ਕਿਤੇ ਨਾ ਕਿਤੇ ਬਾਹਰ ਜ਼ਰੂਰ ਨਜ਼ਰ ਆ ਰਹੀਆਂ ਨੇ। ਜਿਸ ਟਾਈਮ ਸਰਬਸੰਮਤੀ ਵਾਸਤੇ ਪੇਪਰ ਚੱਕੇ ਜਾਣੇ ਸੀਗੇ, ਜਿਹੜੇ ਵੀ ਉਮੀਦਵਾਰਾਂ ਨੇ ਪੇਪਰ ਦਾਖਲ ਕੀਤੇ ਸੀ, ਜਿੱਦਣ ਪੇਪਰ ਚੱਕੇ ਜਾਣੇ ਉਦਣ ਉਹ ਧਰਨਾ ਖਿਲਾਫ ਲਾ ਕੇ ਨਵੇਂ ਪੇਪਰ ਉਦਣ ਕਿਵੇਂ ਜਮ੍ਹਾਂ ਹੋ ਜਾਂਦੇ ਆ, ਇਹ ਬਹੁਤ ਹੈਰਾਨੀ ਵਾਲੀ ਗੱਲ ਆ।
ਜੀ
ਤੇ ਇਹਦੇ ਵਿੱਚ ਇੱਕ ਸਵਾਲ ਜ਼ਰੂਰ ਖੜਾ ਹੁੰਦਾ ਹੈ, ਕਿਉਂਕਿ ਇਹਦੇ ਵਿੱਚ ਚੋਣ ਕਮਿਸ਼ਨ ਦੇਖਦੇ ਆ ਹੁਣ ਇਹਦੇ ਵਿੱਚ ਕੀ ਆਪਣਾ ਐਕਸ਼ਨ ਲੈਂਦੀ ਹੈ। ਤੇ ਇਦਾਂ ਦੇ ਜਿਹੜੇ ਭ੍ਰਿਸ਼ਟ ਲੋਕ ਨੇ, ਜਿਵੇਂ ਇੱਕ ਟੀਚਰ ਸੀ ਜਿਹੜਾ ਉਹ ਰਿਟਰਨਿੰਗ ਆਫੀਸਰ ਸੀ, ਉਹਦੇ ਉੱਤੇ ਸਵਾਲ ਸੀਗੇ, ਉਸ ਤੋਂ ਬਾਅਦ ਸਾਬਕਾ ਜਿਹੜਾ ਸਰਪੰਚ ਸੀ ਉੱਤੇ ਸਵਾਲ ਸੀ।
ਜੀ
ਹੁਣ ਦੇਖਣਾ ਬਣਦਾ ਹੋਵੇਗਾ ਕਿ ਜਿਹੜਾ ਸਾਬਕਾ ਸਰਪੰਚ ਆ ਉਹਦੇ ਉੱਤੇ ਕਾਨੂੰਨੀ ਕਾਰਵਾਈ ਜਾਂ ਰਿਟਰਨਿੰਗ ਆਫੀਸਰ ਤੇ ਕਾਨੂੰਨੀ ਕਾਰਵਾਈ ਕੀ ਬਣਦੀ ਹੈ।
ਜੀ ਜੀ, ਬਹੁਤ ਬਹੁਤ ਧੰਨਵਾਦ ਰੰਧਾਵਾ ਜੀ।
Thank you.
ਸੋ ਦੱਸ ਦਈਏ ਕਿ ਇਸ ਵਾਰ ਪੰਚਾਇਤੀ ਚੋਣਾਂ ਦੇ ਵਿੱਚ ਇੱਕ ਵੱਖਰੀ ਤਸਵੀਰ ਉਦੋਂ ਵੇਖਣ ਨੂੰ ਮਿਲਦੀ ਹੈ ਜਦੋਂ ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਜਾਂਦੀ ਹੈ, ਜਿਸ ਦੇ ਚੱਲਦੇ ਇਸ ਵਾਰ ਇੱਕ ਮਿਸਾਲ ਜਿਹੀ ਪੈਦਾ ਹੋ ਗਈ। ਹਾਲਾਂਕਿ ਕੁਝ ਇਲਾਕਿਆਂ ਦੇ ਵਿੱਚ ਚੋਣਾਂ ਜ਼ਰੂਰ ਹੋਣਗੀਆਂ, ਪਰ ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਬਣੀ ਹੈ। Bureau report, Chankata news.